ਆਪਣੇ ਪੁੱਤ ਦੀ ਮੌਤ ਤੋਂ ਬਾਅਦ ਇੱਕ ਸਹੁਰਾ ਕਿਵੇਂ ਆਪਣੀ ਨੂੰਹ ਨੂੰ ਧੀ ਬਣਾ ਕੇ ਵਿਆਹੁੰਦਾ ਤੇ ਫਿਰ ਉਹ ਧੀ ਕਿਵੇਂ ਆਪਣੇ ਸੱਸ ਸਹੁਰੇ ਨਾਲ ਅੰਤ ਤੱਕ ਨਿਭਦੀ ਆ, ਇਸ ਕਹਾਣੀ ਬਾਰੇ ਗੱਲਬਾਤ ਕਰਾਂਗੇ। ਜਗਰੂਪ ਸਿੰਘ ਦੇ ਇੱਕ ਮੁੰਡਾ ਹੁੰਦਾ ਤੇ ਉਹਨੇ ਆਪਣਾ ਪੁੱਤਰ ਬੜੇ ਚਾਵਾਂ ਲਾਡਾਂ ਨਾਲ ਪਾਲਿਆ ਹੁੰਦਾ। ਇਕਲੌਤੀ ਔਲਾਦ ਨੂੰ ਮਾਂ ਪਿਓ ਕਈ ਵਾਰੀ ਜ਼ਿਆਦਾ ਖੁੱਲ੍ਹ ਦੇ ਦਿੰਦੇ ਆ ਤੇ ਔਲਾਦ ਆ ਜਿਹੜੀ ਉਹ ਵਿਗੜ ਜਾਂਦੀ ਆ। ਦੇਖੋ, ਮਾਂ ਪਿਓ ਕੋਈ ਨਹੀਂ ਚਾਹੁੰਦਾ ਹੁੰਦਾ ਕਿ ਸਾਡੀ ਔਲਾਦ ਵਿਗੜੇ, ਪਰ ਕਈ ਵਾਰੀ ਸੰਗਤ ਇਹੋ ਜਿਹੀ ਹੋ ਜਾਂਦੀ ਆ ਕਿ ਬੱਚੇ ਨੇ ਪਤਾ ਨਹੀਂ ਕਿਹੜੇ ਰਾਹ ਮੁੜ ਜਾਣਾ ਹੁੰਦਾ। ਜਗਰੂਪ ਸਿੰਘ ਦਾ ਮੁੰਡਾ ਜਗਤਾਰ, ਜਿਹਨੂੰ ਉਹ ਪੂਰੀ ਐਸ਼ ਪ੍ਰਸਤੀ ਵਾਲੀ ਜ਼ਿੰਦਗੀ ਦਿੰਦਾ, ਕੋਈ ਚੀਜ਼ ਉਹ ਮੰਗਦਾ ਉਹਨੂੰ ਪਹਿਲੇ ਬੋਲ ਤੇ ਹਾਜ਼ਰ ਹੁੰਦੀ। ਕਾਲਜ ਦੇ ਵਿੱਚ ਜਾਂਦਿਆਂ ਜਗਤਾਰ ਦਾ ਰੁਝਾਨ ਪੜ੍ਹਾਈ ਵੱਲ ਨਹੀਂ ਹੁੰਦਾ, ਨਾ ਹੀ ਉਹ ਕਿਸੇ ਖੇਡਾਂ ਦੇ ਵਿੱਚ ਇੰਟਰਸਟ ਰੱਖਦਾ ਹੁੰਦਾ। ਉਹਦੀ ਦੋਸਤੀ ਅਜਿਹੀ ਕਿਸਮ ਦੇ ਮੁੰਡਿਆਂ ਨਾਲ ਹੋ ਜਾਂਦੀ ਆ ਜਿਹੜੇ ਵਿਹਲੜ ਸੀ, ਐਸ਼ ਪ੍ਰਸਤ ਸੀ ਤੇ ਨਸ਼ਿਆਂ ਦੇ ਆਦੀ ਸੀ। ਜੇ ਹੁਣ 7 ਮੁੰਡਿਆਂ ਦਾ ਗਰੁੱਪ ਆ ਤੇ ਉਹ 'ਚ 8ਵਾਂ ਮੁੰਡਾ ਰਲੂਗਾ ਤੇ ਉਹ ਸੱਤੇ ਨਸ਼ੇ ਕਰਦੇ ਆ, ਤਾਂ 8ਵਾਂ ਵੀ ਸੁਭਾਵਿਕ ਆ ਵੀ ਨਸ਼ਿਆਂ 'ਚ ਪਊਗਾ। ਦੋਸਤਾਂ ਦੇ ਨਾਲ ਖਾਣਾ ਪੀਣਾ, ਫਿਲਮਾਂ ਦੇਖਣੀਆਂ, ਇੱਧਰ ਉੱਧਰ ਜਾਣਾ, ਚਲੋ ਇਹ ਚੀਜ਼ਾਂ ਕਿਸੇ ਹੱਦ ਤੱਕ ਠੀਕ ਹੁੰਦੀਆਂ, ਪਰ ਜਦੋਂ ਜਗਤਾਰ ਨਸ਼ਿਆਂ ਦੀ ਗ੍ਰਿਫਤ ਦੇ ਵਿੱਚ ਆ ਜਾਂਦਾ ਤੇ ਉਹ ਪੂਰਾ ਨਸ਼ਿਆਂ ਦੇ ਵਿੱਚ ਉਲਝ ਜਾਂਦਾ, ਤਾਂ ਇਹ ਗੱਲ ਜਗਰੂਪ ਸਿੰਘ ਨੂੰ ਵੀ ਪਤਾ ਲੱਗ ਜਾਂਦੀ ਆ। ਤੇ ਮਾਪਿਆਂ ਦੀ ਇੱਕ ਸਭ ਤੋਂ ਵੱਡੀ ਗਲਤੀ ਇਹ ਹੁੰਦੀ ਆ ਵੀ ਜੇ ਮੁੰਡਾ ਨਸ਼ਿਆਂ 'ਚ ਪੈ ਗਿਆ ਤਾਂ ਕਹਿ ਦਿੰਦੇ ਆ ਵੀ ਇਹਦਾ ਵਿਆਹ ਕਰ ਦਿਓ, ਇਹ ਸੁਧਰ ਜੂ। ਜਗਰੂਪ ਸਿੰਘ ਦੀ ਪਤਨੀ ਮਹਿੰਦਰ ਕੌਰ, ਉਹ ਕਹਿੰਦੀ ਵੀ ਹੁਣ ਮੁੰਡਾ ਨਸ਼ਿਆਂ 'ਚ ਪੈ ਗਿਆ, ਜੇ ਪਿੰਡ ਵਾਲਿਆਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਦਾ ਮੁੰਡਾ ਨਸ਼ੇ ਕਰਦਾ, ਕਿਸੇ ਨੇ ਸਾਕ ਨਹੀਂ ਕਰਾਉਣਾ, ਨਾਲੇ ਜੇ ਇਹਨੂੰ ਸੁਧਾਰਨਾ ਤਾਂ ਆਪਾਂ ਇਹਦਾ ਵਿਆਹ ਕਰ ਦਈਏ, ਆਪੇ ਅਗਲੀ ਜਿਹੜੀ ਬੇਗਾਨੀ ਆਊਗੀ ਇਹ ਤੇ ਲਗਾਮ ਕੱਸ ਕੇ ਰੱਖੂ, ਆਪਣੇ ਤਾਂ ਇਹ ਹੱਥੋਂ ਨਿਕਲ ਗਿਆ। ਜਗਰੂਪ ਸਿੰਘ ਨੂੰ ਵੀ ਇਹ ਗੱਲ ਠੀਕ ਲੱਗਦੀ ਆ। ਜਗਰੂਪ ਸਿੰਘ ਆਪਦੇ ਸਾਲੇ ਕੋਲ ਗੱਲ ਕਰਦਾ, ਉਹ ਦੱਸਦਾ ਵੀ ਤੇਰਾ ਭਾਣਜਾ ਗਲਤ ਕੰਮਾਂ ਦੇ ਵਿੱਚ ਪੈ ਗਿਆ ਤੇ ਹੁਣ ਅਸੀਂ ਚਾਹੁੰਦੇ ਹਾਂ ਵੀ ਇਹਦਾ ਵਿਆਹ ਕਰ ਦਈਏ, ਵੀ ਆਪੇ ਘਰੇ ਘਰ ਵਾਲੀ ਕੋਲ ਬੈਠੂਗਾ, ਟਿਕੂਗਾ, ਵੀ ਨਹੀਂ ਤਾਂ ਇਹਨੇ ਵਿਗੜ ਜਾਣਾ, ਵੀ ਮੇਰੀ ਤਾਂ ਇੰਨੀ ਬਣਾਈ 20-25 ਕਿੱਲੇ ਜ਼ਮੀਨ ਜਿਹੜੀ ਇਹਨੇ ਸਾਰੀ ਗਾਲ ਦੇਣੀ ਆ। ਮਹਿੰਦਰ ਕੌਰ ਦਾ ਭਰਾ ਜਗਰੂਪ ਦਾ ਸਾਲਾ ਵੀ ਫਿਕਰਮੰਦ ਹੋ ਜਾਂਦਾ। ਉਹ ਆਪਦੇ ਘਰ ਵਾਲੀ ਨਾਲ ਗੱਲ ਕਰਦਾ ਤੇ ਗਾਹਾਂ ਦੀ ਗਾਹਾਂ ਰਿਸ਼ਤੇਦਾਰੀ ਦੇ ਵਿੱਚੋਂ ਇੱਕ ਗਰੀਬ ਘਰ ਦੀ ਕੁੜੀ ਦਾ ਉਹ ਰਿਸ਼ਤਾ ਲੈ ਲੈਂਦੇ ਆ। ਜਦੋਂ ਰਿਸ਼ਤੇ ਦੀ ਦੱਸ ਕੁੜੀ ਵਾਲਿਆਂ ਨੂੰ ਪੈਂਦੀ ਆ ਤਾਂ ਕੁੜੀ ਦਾ ਪਿਓ ਆ ਜਿਹੜਾ, ਉਹ ਜਦੋਂ ਮੁੰਡੇ ਬਾਰੇ ਹੈ ਨਾ ਉਹਨੂੰ ਪਤਾ ਲੱਗਦਾ ਵੀ ਮੁੰਡੇ ਕੋਲੇ 25 ਕਿੱਲੇ ਜ਼ਮੀਨ ਦੇ ਆ, ਤਾਂ ਇੱਕ ਵਾਰ ਤਾਂ ਉਹ ਸੋਚਦਾ ਵੀ 25 ਕਿੱਲਿਆਂ ਵਾਲੇ ਸਾਡੀ ਕੁੜੀ ਦਾ ਰਿਸ਼ਤਾ ਕਿਉਂ ਮੰਗਦੇ ਆ। ਤੇ ਜਿਹੜੀ ਵਿਚੋਲਣ ਸੀ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਦੇਖੋ ਸਾਡੀ ਰਿਸ਼ਤੇਦਾਰੀ ਆ ਭਾਈ, ਇਕੱਲਾ ਇਕੱਲਾ ਮੁੰਡਾ, ਉਹਨਾਂ ਦੇ ਆਪਦੇ ਕਿਸੇ ਚੀਜ਼ ਦਾ ਕੋਈ ਘਾਟਾ ਨਹੀਂ ਹੈਗਾ ਗਾ, ਨਾ ਉਹਨਾਂ ਨੇ ਕੋਈ ਦੇਣ ਲੈਣ ਲੈਣਾ, 1 ਰੁਪਈਏ ਦੇ ਨਾਲ ਉਹ ਸਾਕ ਲੈਣਗੇ।
ਕੁੜੀ ਦਾ ਪਿਓ ਕੁੜੀ ਦੀ ਮਾਂ ਨਾਲ ਗੱਲ ਕਰਦਾ ਤੇ ਕਹਿੰਦਾ ਵੀ ਮੈਂ ਮੁੰਡੇ ਬਾਰੇ ਪਤਾ ਕਰ ਲਵਾਂ। ਕੁੜੀ ਦੀ ਮਾਂ ਕਹਿੰਦੀ ਵੀ ਗੱਲ ਸੁਣੋ, ਜਦੋਂ ਵਿਚੋਲਣ ਆਪਣੀ ਰਿਸ਼ਤੇਦਾਰੀ ਚੋਂ ਆ, ਵੀ ਉਹ ਦੱਸੀ ਤਾਂ ਜਾਂਦੀ ਆ ਵੀ ਉਹਨਾਂ ਦੀ ਸੋਚ ਇਹ ਆ ਵੀ 1 ਰੁਪਈਏ ਤੇ ਸਾਕ ਲੈਣਾ, ਵੀ ਉਹ ਬੰਦੇ ਚੰਗੇ ਹੋਣਗੇ, ਵੀ ਤੂੰ ਬਾਹਲਾ ਨਾ ਪੁੱਛ ਪੜਤਾਲ ਕਰੇਂਗਾ ਤਾਂ ਕੋਈ ਐਵੇਂ ਜਾਣ ਬੁੱਝ ਕੇ ਕੋਈ ਖਾਮੀ ਦੱਸ ਦਿੰਦਾ, ਵੀ ਆਪਣੇ ਦੋ ਧੀਆਂ ਹੋਰ ਨੇ, ਵੀ ਚੱਲ ਵਧੀਆ ਜੇ ਵੱਡੀ ਚੰਗੇ ਘਰੇ ਵਿਆਹੀ ਜਾਂਦੀ ਹੈਗੀ, ਆਪਾਂ ਵੀ ਸੌਖੇ ਹੋਵਾਂਗੇ, ਵੀ ਤੂੰ ਫਟਾਫਟ ਰਿਸ਼ਤਾ ਕਰਨ ਦੀ ਕਰ। ਤੇ ਚਲੋ ਕੁੜੀ ਦਾ ਪਿਓ ਆ ਜਿਹੜਾ ਆਪਦੇ ਘਰ ਵਾਲੀ ਦੇ ਆਖੇ ਲੱਗ ਮੁੰਡੇ ਨੂੰ ਦੇਖਣ ਆਉਂਦਾ। ਚਲੋ ਜਗਤਾਰ ਸੋਹਣਾ ਸੁਨੱਖਾ ਹੁੰਦਾ, ਹੱਟਾ ਕੱਟਾ ਹੁੰਦਾ, ਉਹਨੂੰ ਪਹਿਲੀ ਨਜ਼ਰੇ ਜਗਤਾਰ ਪਸੰਦ ਆ ਜਾਂਦਾ। ਉਸ ਤੋਂ ਬਾਅਦ ਕੁੜੀ ਦੇਖਣ ਦਾ ਦਿਨ ਦਿੱਤਾ ਜਾਂਦਾ, ਕੁੜੀ ਵਿਖਾਈ ਜਾਂਦੀ ਆ, ਜਗਤਾਰ ਨੂੰ ਕੁੜੀ ਪਸੰਦ ਆ ਜਾਂਦੀ ਆ। ਜਗਤਾਰ ਆ ਜਿਹੜਾ ਉਹ ਇੱਕ ਵਾਰ ਵੀ ਘਰਦਿਆਂ ਨੂੰ ਇਹ ਨਹੀਂ ਕਹਿੰਦਾ ਵੀ ਮੈਂ ਵਿਆਹ ਨਹੀਂ ਕਰਾਉਣਾ, ਭਾਵੇਂ ਕਿ ਉਹ ਨਸ਼ਿਆਂ ਦਾ ਆਦੀ ਸੀ ਤੇ ਉਹਦੇ ਮਾਂ-ਪਿਓ ਨੇ ਇਹ ਕਿਹਾ ਸੀ ਵੀ ਦੇਖ ਪੁੱਤ, ਤੂੰ ਬਾਹਰ ਅੰਦਰ ਤੁਰਿਆ ਫਿਰਦਾ, ਵੀ ਸਾਡਾ ਵੀ ਘਰ ਦੇ ਵਿੱਚ ਜੀਅ ਨਹੀਂ ਲੱਗਦਾ, ਤੇਰਾ ਵਿਆਹ ਹੋ ਜੂ, ਨੂੰਹ ਰਾਣੀ ਘਰ ਦੇ ਵਿੱਚ ਆ ਜੂ। ਜਦੋਂ ਜਗਤਾਰ ਨੂੰ ਇਸ ਗੱਲ ਦਾ ਪਤਾ ਲੱਗਦਾ ਵੀ ਮੇਰੇ ਘਰ ਦੇ ਮੇਰਾ ਰਿਸ਼ਤਾ ਕਰ ਰਹੇ ਆ, ਤਾਂ ਉਹ ਇਸ ਗੱਲ ਦਾ ਵਿਰੋਧ ਕਰਦਾ। ਉਹ ਆਪਣੇ ਮਾਂ-ਪਿਓ ਨੂੰ ਕਹਿੰਦਾ ਵੀ ਮੈਂ ਵਿਆਹ ਨਹੀਂ ਕਰਾਉਣਾ, ਮੇਰੇ ਤੋਂ ਬੇਗਾਨੀ ਧੀ ਦੀਆਂ ਜ਼ਿੰਮੇਵਾਰੀਆਂ ਨਹੀਂ ਚੱਕੀਆਂ ਜਾਣੀਆਂ। ਪਰ ਮਾਂ-ਪਿਓ ਤਾਂ ਉਹਦਾ ਵਿਆਹ ਇਸ ਕਰਕੇ ਕਰ ਰਹੇ ਹੁੰਦੇ ਆ ਵੀ ਇਹ ਨਸ਼ਿਆਂ ਚੋਂ ਨਿਕਲੂ, ਤੇ ਜਗਤਾਰ ਨੂੰ ਇਹ ਪਤਾ ਹੁੰਦਾ ਵੀ ਮੈਂ ਨਸ਼ਿਆਂ ਦਾ ਇੰਨਾ ਆਦੀ ਹੋ ਚੁੱਕਿਆ ਵੀ ਮੈਂ ਪਤਨੀ ਬਿਨਾਂ, ਘਰ ਵਾਲੀ ਬਿਨਾਂ ਰਹਿ ਸਕਦਾ, ਪਰ ਮੈਂ ਚਿੱਟੇ ਬਿਨਾਂ ਨਹੀਂ ਰਹਿ ਸਕਦਾ। ਤੇ ਉਹਨੂੰ ਇਹ ਵੀ ਪਤਾ ਹੁੰਦਾ ਵੀ ਕੱਲ੍ਹ ਨੂੰ ਜਦੋਂ ਮੇਰਾ ਵਿਆਹ ਹੋਊ ਤੇ ਮੇਰੇ ਘਰ ਵਾਲੀ ਮੈਨੂੰ ਬਾਹਰ ਅੰਦਰ ਜਾਣ ਤੋਂ ਰੋਕੂਗੀ, ਮੈਨੂੰ ਨਸ਼ਿਆਂ ਤੋਂ ਰੋਕੂਗੀ। ਇਸ ਗੱਲ ਨੂੰ ਲੈ ਕੇ ਘਰ ਦੇ ਵਿੱਚ ਕਾਫੀ ਬਹਿਸ ਹੁੰਦੀ ਆ। ਜਗਤਾਰ ਸਿੰਘ ਦੀ ਕੋਈ ਨਹੀਂ ਚੱਲਦੀ। ਉਹਦੇ ਮਾਂ-ਪਿਓ ਕਹਿੰਦੇ ਵੀ ਦੇਖ, ਜੇ ਤੂੰ ਇਸ ਘਰ 'ਚ ਰਹਿਣਾ ਚਾਹੁੰਦਾ ਤਾਂ ਤੈਨੂੰ ਵਿਆਹ ਕਰਾਉਣਾ ਪਊ, ਨਹੀਂ ਅਸੀਂ ਤੈਨੂੰ ਬੇਦਖਲ ਕਰ ਦਾਂਗੇ। ਤੇ ਜਗਤਾਰ ਨੂੰ ਵੀ ਇਹ ਡਰ ਹੋ ਜਾਂਦਾ ਵੀ ਜੇ ਮੈਂ ਵਿਆਹ ਨਾ ਕਰਾਇਆ ਤੇ ਇਹਨਾਂ ਨੇ ਤਾਂ ਮੈਨੂੰ ਪੈਸੇ ਨਹੀਂ ਦੇਣੇ। ਉਹਨੂੰ ਇਹ ਹੁੰਦਾ ਵੀ ਚੱਲ ਮੈਂ ਤਾਂ ਵਿਆਹ ਕੇ ਲਿਆ ਕੇ ਛੱਡ ਦੂੰ, ਆਪੇ ਸਾਂਭੀ ਜਾਣਗੇ। ਚਲੋ ਇਹ ਗੱਲ ਆ ਨਾ ਦੋਨਾਂ ਧਿਰਾਂ ਦੇ ਵਿੱਚ ਜਦੋਂ ਮੁੰਡਾ ਕੁੜੀ ਦਿਖਾਏ ਜਾਂਦੇ ਆ। ਹੁਣ ਜਗਤਾਰ ਨੂੰ ਤਾਂ ਕੋਈ ਮਤਲਬ ਨਹੀਂ ਸੀ ਕੁੜੀ ਪਸੰਦ ਆ ਕਿ ਨਹੀਂ। ਕੁੜੀ ਨੂੰ ਜਗਤਾਰ ਪਹਿਲੀ ਨਜ਼ਰੇ ਪਸੰਦ ਆ ਜਾਂਦਾ, ਕਿਉਂਕਿ ਪਹਿਲਾਂ ਵੀ ਮੈਂ ਦੱਸਿਆ ਵੀ ਜਗਤਾਰ ਬਹੁਤ ਸੋਹਣਾ ਸੀ। ਗੱਲ ਹੋ ਜਾਂਦੀ ਆ ਤੇ 15 ਦਿਨਾਂ ਦੇ ਵਿੱਚ ਹੀ ਦੋਨਾਂ ਦਾ ਵਿਆਹ ਵੀ ਕਰ ਦਿੱਤਾ ਜਾਂਦਾ। ਕੁੜੀ ਵਾਲਿਆਂ ਨੂੰ ਇਸ ਗੱਲ ਦਾ ਹੁੰਦਾ ਵੀ ਸਾਡੀ ਕੁੜੀ ਵਧੀਆ ਘਰੇ ਮੰਗੀ ਆ, ਬਹੁਤ ਸੋਹਣਾ ਘਰ ਆ, ਬਹੁਤ ਸੋਹਣਾ ਮੁੰਡਾ, ਪੜ੍ਹਿਆ ਲਿਖਿਆ, ਜ਼ਮੀਨ ਜਾਇਦਾਦ ਚੰਗੀ ਆ ਤੇ ਉੱਤੋਂ 1 ਰੁਪਈਆ ਦਾਜ ਦਾ ਵੀ ਨਹੀਂ ਲਿਆ। ਜਦੋਂ ਇਹ ਰਿਸ਼ਤਾ ਹੁੰਦਾ ਤਾਂ ਪਿੰਡ ਦੇ ਵਿੱਚ ਗੱਲਾਂ ਹੁੰਦੀਆਂ। ਜਗਤਾਰ ਦਾ ਹੁਣ ਪਿੰਡ ਦੇ ਬਹੁਤ ਸਾਰੇ ਮੁੰਡਿਆਂ ਨੂੰ ਪਤਾ ਸੀ ਵੀ ਉਹ ਨਸ਼ੇ ਕਰਦਾ, ਤੇ ਪਿੰਡ ਵਾਲੇ ਗੱਲਾਂ ਕਰਦੇ ਆ ਵੀ ਦੇਖੋ ਆਪਦਾ ਪੁੱਤ ਸੁਧਾਰਨ ਦੀ ਬਜਾਏ ਉਹਨੂੰ ਵਿਆਹ ਤਾ, ਬੇਗਾਨੀ ਧੀ ਦੀ ਜ਼ਿੰਦਗੀ ਖਰਾਬ ਕਰਤੀ। ਇੱਧਰੋਂ ਕੁੜੀ ਦੇ ਪਿੰਡ ਵੀ ਗੱਲਾਂ ਹੁੰਦੀਆਂ। ਕੁੜੀ ਦਾ ਨਾਂ ਵੀਰਪਾਲ ਹੁੰਦਾ। ਵੀਰਪਾਲ ਦੇ ਪੇਕੇ ਘਰ ਵੀ ਇੰਨਾ ਸੋਹਣਾ ਸੁਨੱਖਾ ਤੇ ਇੰਨਾ ਪੜ੍ਹਿਆ ਲਿਖਿਆ ਮੁੰਡਾ, ਵੀ ਜ਼ਮੀਨ ਜਾਇਦਾਦ ਵੀ ਵਾਹਵਾ ਦੱਸਦੇ ਆ, ਵੀ ਇਹਦਾ ਹੀ ਰਿਸ਼ਤਾ ਲੈਣਾ ਸੀ। ਅੱਜ ਕੱਲ੍ਹ ਤਾਂ ਮੁੰਡੇ ਜਦੋਂ ਕਾਲਜ 'ਚ ਪੜ੍ਹਦੇ ਆ ਵੀ ਬਾਹਲੀਆਂ ਪੜ੍ਹੀਆਂ ਲਿਖੀਆਂ ਕੁੜੀਆਂ ਦਾ ਰਿਸ਼ਤਾ ਲੈਂਦੇ ਆ, ਵੀ ਇਹ ਤਾਂ ਇੱਕ ਪੇਂਡੂ ਕੁੜੀ ਆ, 12 ਪੜ੍ਹੀ ਆ, ਵੀ ਗੱਲ ਤਾਂ ਕੋਈ ਹੋਊਗੀ ਕਾਣ ਮੀਣ ਤਾਂ। ਲੋਕ ਇਹਨਾਂ ਗੱਲਾਂ ਦੇ ਪਹਿਲਾਂ ਹੀ ਅੰਦਾਜ਼ੇ ਲਾ ਲੈਂਦੇ ਆ। ਚਲੋ ਵੀਰਪਾਲ ਵਿਆਹ ਕੇ ਆਉਂਦੀ ਆ ਤੇ ਜਦੋਂ ਉਹਨਾਂ ਦੇ ਵਿਆਹ ਦਾ ਪਹਿਲਾ ਦਿਨ ਹੁੰਦਾ, ਉਦੋਂ ਹੀ ਜਗਤਾਰ ਆਪਣੇ ਯਾਰਾਂ ਦੋਸਤਾਂ ਨਾਲ ਨਸ਼ੇ ਕਰਨ ਨਿਕਲ ਜਾਂਦਾ। ਵੀਰਪਾਲ ਆਪਣੇ ਬੈੱਡਰੂਮ ਦੇ ਵਿੱਚ ਉਹਦਾ ਇੰਤਜ਼ਾਰ ਕਰਦੀ ਆ, ਪਰ ਅੱਧੀ ਰਾਤ ਤੱਕ ਜਗਤਾਰ ਨਹੀਂ ਆਉਂਦਾ। ਇਹ ਗੱਲ ਵੀਰਪਾਲ ਨੂੰ ਬੁਰੀ ਲੱਗਦੀ ਆ।
ਤੇ ਉਹਨੂੰ ਇਹ ਫੀਲ ਹੁੰਦਾ ਵੀ ਹਨਾ, ਵਿਆਹ ਦਾ ਚਾਅ ਹੁੰਦਾ ਹਰ ਇੱਕ ਨੂੰ, ਵੀ ਮੁੰਡਿਆਂ ਨੂੰ ਤਾਂ ਖਾਸ ਕਰਕੇ, ਵੀ ਉਹ ਮੇਰੇ ਕੋਲ ਬੈਠਣ ਦੀ ਬਜਾਏ ਵੀ ਆਪਦੇ ਯਾਰਾਂ ਦੋਸਤਾਂ 'ਚ ਬੈਠਾ, ਵੀ ਯਾਰਾਂ ਦੋਸਤਾਂ ਦੇ ਵਿੱਚ ਤਾਂ ਉਹ ਰੋਜ਼ ਹੀ ਰਹਿੰਦਾ। ਪਰ ਉਹਨੂੰ ਇਹ ਨਹੀਂ ਪਤਾ ਸੀ ਵੀ ਉਹ ਤਾਂ ਨਸ਼ੇ ਕਰਕੇ ਟੱਲੀ ਹੋਇਆ ਪਿਆ ਗਾ। ਇੱਧਰੋਂ ਜਗਰੂਪ ਤੇ ਮਹਿੰਦਰ ਨੂੰ ਇਹ ਹੁੰਦਾ ਵੀ ਟਾਈਮ ਨਾਲ ਘਰੇ ਆ ਜੇ। ਉਹਦੇ ਯਾਰਾਂ ਦੋਸਤਾਂ ਨੂੰ ਫੋਨ ਕਰਦੇ ਆ ਵੀ ਭਾਈ ਟਾਈਮ ਨਾਲ ਇਹਨੂੰ ਭੇਜ ਦਿਓ। ਪਰ ਜਗਤਾਰ ਨਸ਼ੇ ਦੇ ਹਾਲਤ ਦੇ ਵਿੱਚ ਬੇਸੁੱਧ ਪਿਆ ਹੁੰਦਾ ਤੇ ਉਹ ਦੱਸਦੇ ਆ ਵੀ ਆਂਟੀ, ਹਜੇ ਤਾਂ ਇਹ ਹੋਸ਼ 'ਚ ਨਹੀਂ ਹੈਗਾ। ਜਗਰੂਪ ਸਿੰਘ ਕਚੀਚੀਆਂ ਵੱਟਦਾ ਤੇ ਆਪਦੇ ਘਰ ਵਾਲੀ ਨੂੰ ਕਹਿੰਦਾ ਵੀ ਕਿਤੇ ਆਪਾਂ ਬਗਾਨੀ ਧੀ ਦਾ ਸਰਾਪ ਤਾਂ ਨਹੀਂ ਲੈ ਲਿਆ। ਉਹ ਕਹਿੰਦੀ ਚੁੱਪ ਕਰ ਜਾ, ਕੋਈ ਨਾ, ਆਪਾਂ ਹੌਲੀ ਹੌਲੀ ਸੁਧਾਰ ਲਾਂਗੇ। ਚਲੋ ਇਹ ਸਿਲਸਿਲਾ ਇਸੇ ਤਰ੍ਹਾਂ ਚੱਲਦਾ। ਇੱਕ ਦੋ ਦਿਨ ਵੀਰਪਾਲ ਨੋਟ ਕਰਦੀ ਆ। ਉਸ ਤੋਂ ਬਾਅਦ ਚਲੋ ਵੀਰਪਾਲ ਆ ਜਿਹੜੀ ਮਿਲਣੀ ਕਰਕੇ ਉਹਨੂੰ ਪੇਕੇ ਲੈ ਆਉਂਦੇ ਆ। ਉਹ 6-7 ਦਿਨ ਪੇਕੇ ਰਹਿੰਦੀ ਆ ਤੇ ਇਹਨਾਂ 6-7 ਦਿਨਾਂ ਦੇ ਵਿੱਚ ਜਗਤਾਰ ਇੱਕ ਵਾਰ ਵੀ ਵੀਰਪਾਲ ਨੂੰ ਫੋਨ ਨਹੀਂ ਕਰਦਾ। ਵੀਰਪਾਲ ਨੂੰ ਥੋੜ੍ਹਾ ਸ਼ੱਕ ਜਿਹਾ ਹੁੰਦਾ, ਪਰ ਉਹ ਆਪਦੇ ਪੇਕੇ ਘਰ ਵਾਲਿਆਂ ਕੋਲ ਕੋਈ ਗੱਲ ਨਹੀਂ ਕਰਦੀ। ਜਦੋਂ ਦੁਬਾਰਾ ਵੀਰਪਾਲ ਨੂੰ ਲੈਣ ਜਾਣਾ ਹੁੰਦਾ ਤੇ 10 ਵਜੇ ਦਾ ਟਾਈਮ ਦਿੱਤਾ, 3 ਵਜੇ ਜਗਰੂਪ, ਮਹਿੰਦਰ ਤੇ ਜਗਤਾਰ ਵੀਰਪਾਲ ਨੂੰ ਲੈਣ ਜਾਂਦੇ ਆ। ਚਲੋ ਫਟਾਫਟ ਚਾਹ ਪਾਣੀ ਪੀ ਕੇ ਉਹਨੂੰ ਲੈ ਆਉਂਦੇ ਆ। ਉਸ ਦਿਨ ਫੇਰ ਜਗਤਾਰ ਵੀਰਪਾਲ ਨੂੰ ਘਰੇ ਛੱਡ ਕੇ ਜਿਉਂ ਜਾਂਦਾ ਘਰੋਂ, ਮੁੜ ਕੇ ਨਹੀਂ ਆਉਂਦਾ। ਉਸ ਰਾਤ ਵੀ ਉਹ ਤਕਰੀਬਨ 1-1:30 ਵਜੇ ਘਰ ਆਉਂਦਾ। ਹੁਣ ਪਹਿਲਾਂ ਤਾਂ ਉਹ ਪਹਿਲੀ ਵਾਰ ਵਿਆਹੀ ਆਈ ਸੀ, ਚੁੱਪ ਰਹੀ। ਅਗਲੇ ਦਿਨ ਸਵੇਰੇ ਉੱਠ ਕੇ ਵੀਰਪਾਲ ਆਪਣੀ ਸੱਸ ਨੂੰ ਕਹਿੰਦੀ ਵੀ ਬੀਜੀ, ਜਗਤਾਰ ਇੰਨੀ ਲੇਟ ਘਰੇ ਆਉਂਦਾ, ਕੀ ਜਗਤਾਰ ਨੂੰ ਮੈਂ ਪਸੰਦ ਨਹੀਂ ਸੀ? ਕਿਤੇ ਤੁਸੀਂ ਜਗਤਾਰ ਦਾ ਮੇਰੇ ਨਾਲ ਧੱਕੇ ਨਾਲ ਵਿਆਹ ਤਾਂ ਨਹੀਂ ਕੀਤਾ? ਤਾਂ ਮਹਿੰਦਰ ਕੌਰ ਆ ਜਿਹੜੀ, ਉਹ ਆਪਣੀ ਨੂੰਹ ਨੂੰ ਸੱਚ ਦੱਸਣਾ ਮੁਨਾਸਿਬ ਸਮਝਦੀ ਆ। ਉਹ ਕਹਿੰਦੀ ਦੇਖ ਧੀਏ, ਮੈਨੂੰ ਮਾਫ ਕਰ ਦੇ, ਮੈਂ ਤੇਰੀ ਦੋਸ਼ੀ ਆ। ਮੇਰਾ ਮੁੰਡਾ ਜਿਹੜਾ ਗਲਤ ਸੰਗਤ 'ਚ ਪਿਆ ਹੋਇਆ, ਇਹਦੀ ਸੰਗਤ ਮਾੜੀ ਆ, ਊਂ ਇਹ ਦਿਲ ਦਾ ਨਹੀਂ ਮਾੜਾ। ਤੂੰ ਨਾ ਹੁਣ ਵਿਆਹੀ ਗਈ ਇਹਦੇ ਨਾਲ, ਤੇਰੀ ਜ਼ਿੰਮੇਵਾਰੀ ਹੈ ਇਹ, ਤੂੰ ਇਹਨੂੰ ਟਾਈਮ ਨਾਲ ਆਉਣ ਵਾਸਤੇ ਕਿਹਾ ਕਰ ਤੇ ਤੂੰ ਇਹਨੂੰ ਛੇਤੀ ਛੇਤੀ ਘਰੋਂ ਨਾ ਜਾਣ ਦਿਆ ਕਰ, ਵੀ ਮੁੰਡਿਆਂ 'ਚ ਬਹਿ ਕੇ ਇਹ ਖਾ ਪੀ ਲੈਂਦਾ। ਪਰ ਉਹਨੇ ਇਹ ਨਹੀਂ ਦੱਸਿਆ ਵੀ ਇਹ ਚਿੱਟੇ ਦਾ ਆਦੀ ਆ। ਇਹ ਗੱਲ ਸੁਣ ਕੇ ਵੀਰਪਾਲ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ, ਕਿਉਂਕਿ ਹੁਣ ਤੱਕ ਵੀਰਪਾਲ ਤੇ ਜਗਤਾਰ ਦੇ ਵਿੱਚ ਪਤੀ ਪਤਨੀ ਵਾਲਾ ਕੋਈ ਰਿਸ਼ਤਾ ਨਹੀਂ ਬਣਿਆ ਸੀ ਤੇ ਉਹ ਸੋਚਦੀ ਆ ਵੀ ਇਹਦਾ ਮਤਲਬ ਇਹਨੂੰ ਤਾਂ ਨਸ਼ੇ ਪਿਆਰੇ ਆ। ਚਲੋ ਉਹ ਫਿਰ ਵੀ ਸਬਰ ਕਰਦੀ ਆ ਤੇ ਉਹ ਆਪਣੀ ਸੱਸ ਤੇ ਜਾਂ ਸਹੁਰੇ ਤੇ ਕੋਈ ਗੁੱਸਾ ਨਹੀਂ ਕਰਦੀ। ਉਹ ਸੋਚਦੀ ਆ ਵੀ ਕੋਈ ਨਹੀਂ, ਰਲ ਕੇ ਅਸੀਂ ਸੰਭਾਲ ਲਾਂਗੇ। ਵੀਰਪਾਲ ਆਪਣੇ ਸੱਸ ਸਹੁਰੇ ਦਾ ਇੰਨਾ ਆਦਰ ਸਤਿਕਾਰ ਕਰਦੀ ਆ, ਜਗਤਾਰ ਦਾ ਵੀ ਉਹ ਬਹੁਤ ਖਿਆਲ ਰੱਖਦੀ ਆ, ਪਰ ਜਗਤਾਰ ਵੀਰਪਾਲ ਦੇ ਕੋਲ ਜਾਣ ਤੋਂ ਵੀ ਡਰਦਾ ਹੁੰਦਾ। ਭਾਵੇਂ ਜਗਤਾਰ ਉਹਦੀ ਕੇਅਰ ਨਹੀਂ ਕਰਦਾ, ਉਹਨੂੰ ਪਿਆਰ ਨਹੀਂ ਕਰਦਾ, ਉਹਦੇ ਨਾਲ ਕੋਈ ਵੀ ਗੱਲ ਨਹੀਂ ਕਰਦਾ, ਪਰ ਫਿਰ ਵੀ ਵੀਰਪਾਲ ਉਹਦੇ ਕੋਲ ਬੈਠਦੀ ਆ, ਉਹਨੂੰ ਗੱਲੀਂ ਗੱਲੀਂ ਸਮਝਾਉਣ ਦੀ ਕੋਸ਼ਿਸ਼ ਕਰਦੀ ਆ। ਤੇ ਇੱਕ ਦਿਨ ਵੀਰਪਾਲ ਜਦੋਂ ਜਗਤਾਰ ਦੇ ਕੋਲ ਬਹਿ ਕੇ ਹਨਾ ਉਹਨੂੰ ਕਹਿੰਦੀ ਆ ਵੀ ਦੇਖੋ, ਆਪਣੇ ਵਿਆਹ ਹੋਏ ਨੂੰ 2 ਮਹੀਨੇ ਹੋਣ ਵਾਲੇ ਹੋ ਗਏ, ਵੀ ਤੁਸੀਂ ਕਦੇ ਮੇਰੇ ਨਾਲ ਕੋਈ ਆਪਦੇ ਸ਼ੌਂਕ ਦੀ ਗੱਲ ਨਹੀਂ ਕੀਤੀ, ਨਾ ਮੇਰੇ ਤੋਂ ਪੁੱਛੀ ਆ, ਵੀ ਨਾ ਹੀ ਆਪਾਂ ਕਿਤੇ ਬਾਹਰ ਗਏ ਆ।
ਵੀ ਤੁਸੀਂ ਜਾਂਦੇ ਹੋ, ਲੇਟ ਨਾਈਟ ਘਰ ਆਉਂਦੇ ਹੋ, ਵੀ ਮੈਂ ਕਦੇ ਨਹੀਂ ਰੋਕਿਆ ਟੋਕਿਆ। ਦੇਖੋ, ਮੇਰੇ ਵੀ ਸੁਪਨੇ ਆ, ਮੇਰੇ ਵੀ ਅਰਮਾਨ ਆ, ਵੀ ਮੈਂ ਨਹੀਂ ਚਾਹੁੰਦੀ ਵੀ ਤੁਸੀਂ ਇੰਨਾ ਬਾਹਰ ਰਹੋ। ਤਾਂ ਜਗਤਾਰ ਸਿੰਘ ਉੱਥੋਂ ਖੜ੍ਹਾ ਹੁੰਦਾ, ਗੁੱਸੇ ਹੁੰਦਾ ਤੇ ਉਹਨੂੰ ਕਹਿੰਦਾ, ਤੂੰ ਹੁੰਨੀ ਕੌਣ ਆ ਮੈਨੂੰ ਸਮਝਾਉਣ ਵਾਲੀ? ਮੇਰੇ ਮਾਂ ਪਿਓ ਤੈਨੂੰ ਵਿਆਹ ਕੇ ਲਿਆਏ ਆ, ਮੇਰਾ ਤਾਂ ਵਿਆਹ ਕਰਾਉਣ ਦਾ ਕੋਈ ਇਰਾਦਾ ਨਹੀਂ ਸੀ। ਤੂੰ ਉਹਨਾਂ ਦੀ ਨੂੰਹ ਬਣ ਕੇ ਰਹਿ, ਮੇਰੀ ਨਾ ਮਾਂ ਬਣਨ ਦੀ ਕੋਸ਼ਿਸ਼ ਨਾ ਕਰ। ਮੈਂ ਤਾਂ ਆਪਦੀ ਮਰਜ਼ੀ ਦੀ ਜ਼ਿੰਦਗੀ ਜਿਉਂ ਆ ਜੱਟ ਤਾਂ, ਤੇ ਅੱਗੇ ਵੀ ਮਰਜ਼ੀ ਕਰੂਗਾ। ਇਹ ਗੱਲ ਕਹਿ ਕੇ ਉਹ ਉੱਥੋਂ ਉੱਠ ਕੇ ਚਲਿਆ ਜਾਂਦਾ ਤੇ ਵੀਰਪਾਲ ਵਿਚਾਰੀ ਉੱਚੀ ਉੱਚੀ ਰੋਣ ਲੱਗ ਜਾਂਦੀ ਆ। ਮਹਿੰਦਰ ਕੌਰ ਘਰ ਨਹੀਂ ਹੁੰਦੀ ਤੇ ਜਗਰੂਪ ਸਿੰਘ ਆਪਣੀ ਨੂੰਹ ਨੂੰ ਰੋਂਦੀ ਦੇਖ ਕੇ ਉਹਦੇ ਕੋਲ ਭੱਜਿਆ ਆਉਂਦਾ ਤੇ ਉਹਨੂੰ ਕਹਿੰਦਾ ਵੀ ਧੀਏ, ਕੀ ਗੱਲ ਆ? ਉਹ ਕਹਿੰਦੀ ਵੀ ਡੈਡੀ, ਜਦੋਂ ਤੁਹਾਨੂੰ ਪਤਾ ਸੀ ਵੀ ਤੁਹਾਡਾ ਮੁੰਡਾ ਨਸ਼ੇ ਕਰਦਾ, ਤੁਸੀਂ ਮੇਰੀ ਜ਼ਿੰਦਗੀ ਕਿਉਂ ਖਰਾਬ ਕੀਤੀ? ਉਹ ਕਹਿੰਦਾ ਵੀ ਧੀਏ, ਮਾਫ ਕਰ ਦੇ। ਝੋਲੀ ਅੱਡ ਕੇ ਉਹ ਤੋਂ ਮਾਫੀ ਮੰਗਦਾ ਤੇ ਚਲੋ ਇਹ ਸਿਲਸਿਲਾ ਇਸੇ ਤਰ੍ਹਾਂ ਚੱਲਦਾ। ਵੀਰਪਾਲ ਆਪਣੇ ਪਤੀ ਦਾ ਬਹੁਤ ਖਿਆਲ ਰੱਖਦੀ, ਪਰ ਉਹ ਉਹਦੇ ਵੱਲ ਝਾਕਦਾ ਤੱਕ ਨਹੀਂ ਸੀ। ਫਿਰ ਵੀ ਵੀਰਪਾਲ ਨੇ ਕਦੇ ਆਪਣੇ ਪੇਕੇ ਵਾਲਿਆਂ ਨੂੰ ਇਹ ਗੱਲ ਨਹੀਂ ਦੱਸੀ ਸੀ। ਇੱਧਰੋਂ ਜਗਰੂਪ ਤੇ ਮਹਿੰਦਰ ਹੈਰਾਨ ਸੀ ਵੀ ਕਿੰਨੇ ਸਬਰ ਵਾਲੀ ਕੁੜੀ ਆ, ਵੀ ਸਾਡਾ ਮੁੰਡਾ ਇਹਦੀ ਸਿਆਣ ਨਹੀਂ ਕੱਢਦਾ, ਫਿਰ ਵੀ ਇਹ ਕਿੰਨਾ ਕਰਦੀ ਆ। ਇੱਕ ਰਾਤ ਜਗਤਾਰ ਘਰੋਂ ਗਿਆ, 9 ਵਜੇ ਉਹ ਘਰੋਂ ਜਾਂਦਾ, ਕਿਸੇ ਦਾ ਫੋਨ ਆਉਂਦਾ, ਮੁੜ ਕੇ ਸਾਰੀ ਰਾਤ ਉਹ ਘਰ ਨਹੀਂ ਆਉਂਦਾ। ਪਹਿਲਾਂ ਵੀ ਹੁੰਦਾ ਸੀ ਵੀ ਸਾਰੀ ਸਾਰੀ ਰਾਤ ਉਹ ਆਉਂਦਾ ਨਹੀਂ ਸੀ, ਪਰ ਸਵੇਰ ਹੁੰਦਿਆਂ ਹੀ ਉਹ ਆ ਜਾਂਦਾ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਜਦੋਂ ਇਹ ਨਸ਼ਾ ਕਰਕੇ ਕਿਤੇ ਡਿੱਗ ਜਾਂਦਾ ਵੀ ਇਹਨੂੰ ਸੁਰਤ ਨਹੀਂ ਰਹਿੰਦੀ। ਤੇ ਚਲੋ ਸਵੇਰ ਦੇ 9 ਵੱਜ ਜਾਂਦੇ ਆ, ਜਦੋਂ ਨਹੀਂ ਆਉਂਦਾ ਤਾਂ ਵੀਰਪਾਲ ਨੂੰ ਚਿੰਤਾ ਹੋ ਜਾਂਦੀ ਆ। ਵੀਰਪਾਲ ਆਪਣੀ ਸੱਸ ਨੂੰ ਕਹਿੰਦੀ ਵੀ ਬੀਜੀ, ਵੀ ਜਗਤਾਰ ਆਇਆ ਨਹੀਂ। ਉਹ ਕਹਿੰਦੀ, ਰਾਤ ਆਇਆ ਨਹੀਂ? ਉਹ ਕਹਿੰਦੀ, ਨਹੀਂ ਬੀਜੀ, ਆਇਆ ਨਹੀਂ। ਕਹਿੰਦੀ, ਤੂੰ ਮੈਨੂੰ ਪਹਿਲਾਂ ਨਹੀਂ ਦੱਸਿਆ? ਉਹ ਕਹਿੰਦੀ ਵੀ ਬੀਜੀ, ਮੈਨੂੰ ਤਾਂ ਐਂ ਸੀ ਵੀ ਤੁਹਾਨੂੰ ਪਤਾ ਹੋਊਗਾ, ਵੀ ਅੱਗੇ ਵੀ ਤਾਂ ਤੁਸੀਂ ਦਰਵਾਜ਼ਾ ਖੋਲ੍ਹਦੇ ਹੋ ਜਦੋਂ ਆਉਂਦਾ। ਕਹਿੰਦੀ, ਮੈਂ ਆਖਿਆ ਵੀ ਪੁੱਤ ਹੋ ਸਕਦਾ ਤੂੰ ਖੋਲ੍ਹਿਆ ਹੋਵੇ, ਵੀ ਮੈਂ ਆਖਿਆ ਕਿਤੇ ਅੰਦਰ ਪਿਆ ਹੋਊਗਾ, ਵੀ ਜਦੋਂ ਆਉਂਦਾ ਲੇਟ ਆ, ਕਈ ਵਾਰੀ 12 ਵਜੇ ਉੱਠਦਾ। ਤੇ ਚਲੋ ਨਾ ਜਗਰੂਪ ਨੂੰ ਫੋਨ ਕਰਦੀ ਆ, ਜਗਰੂਪ ਖੇਤ ਗਿਆ ਹੁੰਦਾ। ਉਹਨੂੰ ਕਹਿੰਦੀ ਵੀ ਮੁੰਡਾ ਤਾਂ ਘਰੇ ਨਹੀਂ ਆਇਆ, ਤੂੰ ਪਤਾ ਕਰਨਾ। ਚਲੋ ਉਹਦਾ ਫੋਨ ਲਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਉਹਦੇ ਫੋਨ 'ਤੇ ਨਾ ਫੋਨ ਲੱਗ ਨਹੀਂ ਰਿਹਾ ਹੁੰਦਾ। ਸਾਰੇ ਚਿੰਤਾ 'ਚ ਹੋ ਜਾਂਦੇ ਆ। ਜਗਰੂਪ ਆ ਜਿਹੜਾ ਉਹ ਆਪਣੇ ਸੀਰੀ ਨੂੰ ਲੈ ਕੇ ਉਹਨੂੰ ਲੱਭਣ ਤੁਰਦਾ, ਜਿੱਥੇ ਜਿੱਥੇ ਟਿਕਾਣਾ ਹੁੰਦਾ। ਖੈਰ, ਇਹਨਾਂ ਗੱਲਾਂ ਤੋਂ ਇੰਨੇ ਵੀ ਮਾਪੇ ਅਣਜਾਣ ਨਹੀਂ ਹੁੰਦੇ ਵੀ ਸਾਡਾ ਮੁੰਡਾ ਕਿੱਥੇ ਬਹਿੰਦਾ, ਕਿਹੜੀ ਟੋਲੀ 'ਚ ਬਹਿੰਦਾ, ਕਿੱਥੇ ਬਹਿ ਕੇ ਖਾਂਦੇ ਪੀਂਦੇ ਆ। ਜਿਹੜੀਆਂ ਜਿਹੜੀਆਂ ਥਾਵਾਂ 'ਤੇ ਨਸ਼ੇੜੀ ਬਹਿ ਕੇ ਅਕਸਰ ਨਸ਼ਾ ਕਰਦੇ ਆ, ਉੱਥੇ ਉਹ ਜਾ ਕੇ ਵੇਖਦਾ ਤੇ ਇੱਕ ਸੂਏ ਦੇ ਕਿਨਾਰੇ 'ਤੇ ਸੁੰਨਸਾਨ ਜਿਹੀ ਜਗ੍ਹਾ, ਜੰਗਲ ਟਾਈਪ ਜਿਹੇ ਏਰੀਏ 'ਚ, ਤਾਂ ਉੱਥੇ ਜਗਤਾਰ ਦਾ ਮੋਟਰਸਾਈਕਲ ਖੜ੍ਹਾ ਹੁੰਦਾ। ਜਦੋਂ ਗਾਹਾਂ ਜਾ ਕੇ ਉਹ ਦੇਖਦੇ ਆ ਤਾਂ ਜਗਤਾਰ ਦੀ ਬਾਂਹ ਦੇ ਵਿੱਚ ਟੀਕਾ ਲੱਗਿਆ ਹੁੰਦਾ ਤੇ ਜਗਤਾਰ ਉੱਥੇ ਹੀ ਆਕੜਿਆ ਪਿਆ ਹੁੰਦਾ। ਜਦੋਂ ਜਗਰੂਪ ਨੇੜੇ ਆ ਕੇ ਦੇਖਦਾ ਤੇ ਉਹ ਵੇਖਦਾ ਵੀ ਮੇਰੇ ਪੁੱਤ ਦੀ ਮੌਤ ਹੋ ਗਈ, ਉਹ ਧਾਹਾਂ ਮਾਰ ਮਾਰ ਰੋਂਦਾ। ਸੀਰੀ ਉਹਨੂੰ ਮਸਾਂ ਸੰਭਾਲਦਾ, ਉਹਦੇ ਫੋਨ ਤੋਂ ਪਿੰਡ ਦੇ ਵਿੱਚੋਂ ਦੋ ਤਿੰਨ ਜਣਿਆਂ ਨੂੰ ਫੋਨ ਕਰਦਾ। ਚਲੋ ਪਿੰਡ ਦੇ ਲੋਕ ਆਉਂਦੇ ਆ, ਉਹ ਜਗਰੂਪ ਨੂੰ ਸੰਭਾਲਦੇ ਆ ਤੇ ਜਗਤਾਰ ਦੀ ਲਾਸ਼ ਨੂੰ ਚੱਕ ਕੇ ਘਰੇ ਲੈ ਆਉਂਦੇ ਆ। ਘਰ ਦੇ ਵਿੱਚ ਰੋਣ ਕੁਰਲਾਉਣ ਪੈ ਜਾਂਦਾ, ਸੱਥਰ ਵਿਛ ਜਾਂਦੇ ਆ। ਵੀਰਪਾਲ ਦਾ ਤੇ ਉਹਦੀ ਸੱਸ ਮਹਿੰਦਰ ਕੌਰ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ।
ਇਸੇ ਤਰ੍ਹਾਂ ਚਲੋ ਸਾਰੀਆਂ ਅੰਤਮ ਰਸਮਾਂ ਹੋ ਜਾਂਦੀਆਂ। ਜਗਰੂਪ ਸਿੰਘ ਤੇ ਮਹਿੰਦਰ ਕੌਰ ਆਪਣੀ ਧੀ ਤੋਂ ਮਾਫੀਆਂ ਮੰਗਦੇ ਆ ਕਿ ਅਸੀਂ ਤੇਰੀ ਜ਼ਿੰਦਗੀ ਖਰਾਬ ਕਰਤੀ, ਪਰ ਵੀਰਪਾਲ ਕੌਰ ਉਹਨਾਂ ਨਾਲ ਕੋਈ ਸ਼ਿਕਵਾ ਨਹੀਂ ਕਰਦੀ। ਤੇ ਹੁਣ ਵੀਰਪਾਲ ਦੇ ਘਰਦਿਆਂ ਨੂੰ ਵੀ ਪਤਾ ਲੱਗ ਗਿਆ ਸੀ ਵੀ ਸਾਡਾ ਜਵਾਈ ਨਸ਼ੇ ਕਰਦਾ ਸੀ। ਉਹ ਵੀਰਪਾਲ ਨੂੰ ਕਹਿੰਦੇ ਵੀ ਜੇ ਤੈਨੂੰ ਪਤਾ ਸੀ ਨਸ਼ੇ ਕਰਦਾ, ਤੂੰ ਸਾਨੂੰ ਦੱਸਿਆ ਕਿਉਂ ਨਹੀਂ? ਉਹ ਕਹਿੰਦੀ ਫਿਰ ਤੁਹਾਡੇ ਕੋਲੇ ਕੀ ਹੱਲ ਸੀ? ਮੇਰੀਆਂ ਦੋ ਭੈਣਾਂ ਹੋਰ ਕੁਆਰੀਆਂ ਬੈਠੀਆਂ, ਤੁਸੀਂ ਉਹ ਵੀ ਵਿਆਹੁਣੀਆਂ ਸੀ। ਜੇ ਮੈਂ ਆ ਕੇ ਲੜ ਕੇ ਬਹਿ ਜਾਂਦੀ ਜਾਂ ਰੁੱਸ ਕੇ ਬਹਿ ਜਾਂਦੀ, ਤਲਾਕ ਦੇ ਕੇ ਬਹਿ ਜਾਂਦੀ, ਫਿਰ ਇਹਨਾਂ ਦੇ ਰਿਸ਼ਤੇ ਕਿਵੇਂ ਹੋਣੇ ਸੀ? ਮੇਰੀ ਕਿਸਮਤ ਦੇ ਵਿੱਚ ਜੋ ਸੀ ਉਹ ਹੋ ਗਿਆ। ਫਿਰ ਉਦੋਂ ਬਾਅਦ ਵੀਰਪਾਲ ਦੇ ਘਰ ਦੇ ਕਹਿੰਦੇ ਆ ਵੀ ਭਾਈ ਅਸੀਂ ਇਹਨੂੰ ਲੈ ਕੇ ਜਾਣਾ। ਤਾਂ ਜਗਰੂਪ ਸਿੰਘ ਆ ਜਿਹੜਾ, ਉਹ ਕਹਿੰਦਾ ਵੀ ਦੇਖ ਧੀਏ, ਤੇਰੇ ਤੇ ਕੋਈ ਬੰਦਸ਼ ਨਹੀਂ, ਜੇ ਮੇਰੇ ਹੋਰ ਪੁੱਤ ਹੁੰਦਾ ਤਾਂ ਮੈਂ ਤੈਨੂੰ ਉਹਦੇ ਲੜ ਲਾ ਦਿੰਦਾ, ਪਰ ਦੇਖ ਤੇਰੀ ਮਰਜ਼ੀ ਆ, ਮੈਂ ਤੇਰੇ ਤੇ ਕੋਈ ਆਪਣਾ ਫੈਸਲਾ ਨਹੀਂ ਥੋਪੂੰ। ਪਰ ਵੀਰਪਾਲ ਕਹਿ ਦਿੰਦੀ ਆ ਆਪਦੇ ਮਾਂ ਪਿਓ ਨੂੰ, ਤੁਹਾਡੇ ਤਾਂ ਦੋ ਧੀਆਂ ਹੋਰ ਨੇ ਤੇ ਮੇਰੇ ਸੱਸ ਸਹੁਰੇ ਦਾ ਕੌਣ ਆ? ਜਦੋਂ ਇਹ ਮੈਨੂੰ ਆਪਦੀ ਧੀ ਬਣਾ ਕੇ ਲਿਆਏ, ਮੈਂ ਤਾਂ ਇਹਨਾਂ ਦੀ ਧੀ ਬਣ ਕੇ ਰਹੀ ਆ। ਚਲੋ ਠੀਕ ਆ, ਇਹਨਾਂ ਦੀ ਆਪਦੀ ਔਲਾਦ ਹੱਥੋਂ ਨਿਕਲ ਗਈ, ਇਹਨਾਂ ਦੀ ਕਿਸਮਤ ਮਾੜੀ, ਵੀ ਮੈਂ ਨਹੀਂ ਇਸ ਘਰੋਂ ਜਾਊਂਗੀ। ਇਸ ਗੱਲ ਤੇ ਜਗਰੂਪ ਸਿੰਘ ਤੇ ਮਹਿੰਦਰ ਕੌਰ ਆ ਜਿਹੜੇ, ਉਹਨਾਂ ਦੀਆਂ ਧਾਹਾਂ ਨਿਕਲ ਜਾਂਦੀਆਂ ਵੀ ਇੱਕ ਕੁੜੀ ਜਿਹਦੀ ਅਸੀਂ ਜ਼ਿੰਦਗੀ ਖਰਾਬ ਕਰਤੀ, ਵੀ ਉਹ ਅੱਜ ਵੀ ਸਾਡੇ ਨਾਲ ਕੋਈ ਸ਼ਿਕਵਾ ਨਹੀਂ ਕਰਦੀ। ਚਲੋ ਉਹ ਆਪਣੇ ਮਾਂ ਪਿਓ ਨਾਲ ਨਹੀਂ ਜਾਂਦੀ, ਉਹ ਉਸ ਘਰ ਦੇ ਵਿੱਚ ਹੀ ਰਹਿੰਦੀ ਆ। ਇਸ ਗੱਲ ਨੂੰ ਜਦੋਂ 6 ਮਹੀਨੇ ਬੀਤ ਜਾਂਦੇ ਆ ਤਾਂ ਜਗਰੂਪ ਸਿੰਘ ਫਿਰ ਆਪਦੇ ਘਰ ਵਾਲੀ ਨਾਲ ਇੱਕ ਦਿਨ ਗੱਲ ਕਰਦਾ। ਉਹਨੂੰ ਕਹਿੰਦਾ ਵੀ ਦੇਖ, ਇਹ ਆਪਣੀ ਧੀ ਬਣ ਕੇ ਰਹਿ ਰਹੀ ਆ, ਜੇ ਆਪਣੀ ਰਿਸ਼ਤੇਦਾਰੀ ਦੇ ਵਿੱਚ ਕੋਈ ਲਾਇਕ ਮੁੰਡਾ ਹੁੰਦਾ ਆਪਾਂ ਉਹਨੂੰ ਲੈ ਕੇ ਇਹਨੂੰ ਨੂੰਹ ਬਣਾ ਕੇ ਰੱਖਦੇ, ਪਰ ਐਂ ਤਾਂ ਇਹਦੀ ਉਮਰ ਵੀ ਨਹੀਂ ਨਿਕਲਣੀ, ਵੀ ਭਾਵੇਂ ਇਹਦਾ ਵਿਆਹ ਹੋਇਆ ਜਗਤਾਰ ਨਾਲ, ਪਰ ਇਹ ਹਜੇ ਤੱਕ ਕੁਆਰੀ ਹੋਈ ਆ। ਨਾ ਵੀ ਕੁਆਰੀ ਹੁੰਦੀ, ਜੇ ਵਿਧਵਾ ਵੀ ਹੁੰਦੀ, ਫਿਰ ਵੀ ਆਪਾਂ ਇਹਨੂੰ ਨਹੀਂ ਰੱਖ ਸਕਦੇ ਸੀ, ਇਹਦੇ ਕਿਹੜਾ ਕੋਈ ਔਲਾਦ ਆ। ਵੀ ਮੈਂ ਚਾਹੁੰਦਾ ਆਪਾਂ ਇਹਦਾ ਵਿਆਹ ਕਰ ਦਈਏ, ਜਦੋਂ ਇਹ ਆਪਣੀ ਧੀ ਆ। ਵੈਸੇ ਵੀ ਇੰਨਾ ਤਾਂ ਹੋ ਸਕਦਾ ਆਪਣੀ ਸਕੀ ਧੀ ਨਾ ਕਰਦੀ, ਜਦੋਂ ਆਪਣੇ ਸਕੇ ਪੁੱਤ ਨੇ ਇੰਨਾ ਨਹੀਂ ਕੀਤਾ, ਇਹ ਤਾਂ ਆਪਣੀ ਧੀ ਆ। ਤੇ ਮਹਿੰਦਰ ਕੌਰ ਨੂੰ ਵੀ ਇਹ ਗੱਲ ਲੱਗਦੀ ਆ ਵੀ ਠੀਕ ਆ, ਆਪਾਂ ਇਹਦੀ ਜ਼ਿੰਦਗੀ ਖਰਾਬ ਕੀਤੀ ਆ, ਪਰ ਜਿਹੜੀ ਜ਼ਮੀਨ ਜਾਇਦਾਦ ਆ ਇਹਦੇ ਨਾਲ ਲਵਾ ਕੇ ਆਪਾਂ ਇਹਦਾ ਵਿਆਹ ਕਰ ਦਈਏ। ਉਸ ਤੋਂ ਬਾਅਦ ਜਗਰੂਪ ਸਿੰਘ ਤੇ ਮਹਿੰਦਰ ਕੌਰ ਵੀਰਪਾਲ ਦੇ ਨਾਲ ਗੱਲ ਕਰਦੇ ਆ। ਵੀਰਪਾਲ ਕਹਿੰਦੀ ਆ ਵੀ ਮੈਨੂੰ ਕੋਈ ਕਿਸੇ ਗੱਲ ਦੇ ਵਿੱਚ ਹੈ ਨਾ ਕੋਈ ਕਿੰਤੂ ਪਰੰਤੂ ਨਹੀਂ, ਪਰ ਜੇ ਤੁਸੀਂ ਮੇਰਾ ਵਿਆਹ ਕਰੋਗੇ ਤੇ ਫਿਰ ਤੁਸੀਂ ਤਾਂ ਮੈਨੂੰ ਬੇਗਾਨੀ ਕਰ ਦਿਓਗੇ, ਤੁਸੀਂ ਕਿਹਦੇ ਸਿਰ 'ਤੇ ਜ਼ਿੰਦਗੀ ਕੱਢੋਗੇ? ਉਹ ਕਹਿੰਦੇ ਵੀ ਦੇਖ, ਜੇ ਅਸੀਂ ਤੈਨੂੰ ਧੀ ਬਣਾ ਕੇ ਵਿਆਹਾਂਗੇ ਨਾ ਤੇ ਧੀ ਬਣਾ ਕੇ ਰੱਖਾਂਗੇ, ਜਿਨ੍ਹਾਂ ਦੇ ਪੁੱਤ ਨਹੀਂ ਹੁੰਦੇ ਉਹਨਾਂ ਦੀਆਂ ਧੀਆਂ ਕਿਹੜਾ ਮਾਂ ਪਿਓ ਨੂੰ ਸਾਂਭਦੀਆਂ ਨਹੀਂ, ਤੇ ਸਾਰੀ ਜ਼ਮੀਨ ਅਸੀਂ ਤੈਨੂੰ ਦੇਵਾਂਗੇ, ਤੂੰ ਸਾਡੀ ਧੀ ਆ। ਫਿਰ ਉਸ ਤੋਂ ਬਾਅਦ ਜਗਰੂਪ ਇੱਕ ਗਰੀਬ ਘਰ ਦਾ ਮੁੰਡਾ ਵੇਖਦਾ, ਕਿਉਂਕਿ ਉਹਨੂੰ ਪਤਾ ਸੀ 20-25 ਕਿੱਲੇ ਮੇਰੇ ਕੋਲੇ ਹੈਗੇ ਹੈਗੇ, ਗਰੀਬ ਘਰ ਜਿਹਦੇ ਵਿੱਚ ਦੋ ਮੁੰਡੇ ਹੋਣ, ਤੇ ਉਹ ਦੇਖਦਾ ਵੀ ਜੇ ਮੁੰਡਾ ਚੰਗਾ ਹੋਇਆ ਤਾਂ ਮੈਂ ਉਹਨੂੰ ਘਰ ਜਵਾਈ ਬਣਾ ਕੇ ਰੱਖ ਲੂੰ।
ਦੇਖੋ, ਇੰਨਾ ਵੱਡਾ ਫੈਸਲਾ, ਭਾਵੇਂ ਕਿ ਉਹਨਾਂ ਦਾ ਮੁੰਡਾ ਗਲਤ ਸੀ, ਉਹਨਾਂ ਨੇ ਨਸ਼ੇੜੀ ਮੁੰਡੇ ਦਾ ਵਿਆਹ ਕੀਤਾ, ਪਰ ਫਿਰ ਵੀ ਮਾਂ ਪਿਓ ਇੰਨਾ ਵੱਡਾ ਫੈਸਲਾ ਨਹੀਂ ਲੈਂਦੇ ਹੁੰਦੇ। ਤੇ ਚਲੋ ਕੁਦਰਤੀ ਉਹਨਾਂ ਨੂੰ ਇੱਕ ਬਹੁਤ ਸਿਆਣੇ ਪੜ੍ਹੇ ਲਿਖੇ ਮੁੰਡੇ ਦੀ ਦੱਸ ਪੈਂਦੀ ਆ, ਜਿਹੜਾ ਕਿ ਪ੍ਰਾਈਵੇਟ ਨੌਕਰੀ ਕਰਦਾ ਹੁੰਦਾ। ਮੁੰਡੇ ਵਾਲਿਆਂ ਨੂੰ ਸਾਰੀ ਗੱਲ ਸੱਚ ਦੱਸੀ ਜਾਂਦੀ ਆ ਵੀ ਭਾਈ ਸਾਡਾ ਮੁੰਡਾ ਨਸ਼ੇ ਕਰਦਾ ਸੀ, ਅਸੀਂ ਧੱਕੇ ਨਾਲ ਵਿਆਹ ਕੀਤਾ, ਵੀ ਇਹ ਕੁੜੀ ਵਿਚਾਰੀ ਸਾਡੀ ਧੀ ਆ ਗਈ, ਸਾਰੀ ਜ਼ਮੀਨ ਜਾਇਦਾਦ ਇਹਦੀ ਆ। ਤੇ ਚਲੋ ਮੁੰਡਾ ਸਿਆਣਾ ਤੇ ਸਮਝਦਾਰ ਹੁੰਦਾ, ਉਹ ਆਪਦੇ ਮਾਂ ਪਿਓ ਨਾਲ ਗੱਲ ਕਰਦਾ ਤੇ ਚਲੋ ਉਹਨਾਂ ਨੂੰ ਵੀ ਕੋਈ ਇਤਰਾਜ਼ ਨਹੀਂ ਹੁੰਦਾ, ਕਿਉਂਕਿ ਮੁੰਡਾ ਜਿਹੜਾ ਉਹਨਾਂ ਕੋਲ ਸਿਰਫ 5 ਕਿੱਲੇ ਜ਼ਮੀਨ ਦੇ ਹੁੰਦੇ ਆ, 5 ਕਿੱਲਿਆਂ 'ਤੇ ਉਹ ਦੋ ਭਰਾ ਹੁੰਦੇ ਆ। ਤੇ ਇੱਧਰੋਂ ਜਗਰੂਪ ਦਾ ਫੈਸਲਾ ਵੀ ਸਲਾਹੁਣਯੋਗ ਸੀ ਕਿ ਉਹਨੇ ਘੱਟ ਜ਼ਮੀਨ ਵਾਲਾ ਮੁੰਡਾ ਦੇਖਿਆ। ਚਲੋ ਮੁੰਡੇ ਨੂੰ ਵੀਰਪਾਲ ਪਸੰਦ ਆਉਂਦੀ ਆ ਤੇ ਉਹ ਰਿਸ਼ਤੇ ਲਈ ਹਾਂ ਕਰ ਦਿੰਦਾ। ਫੇਰ ਜਗਰੂਪ ਆਪਣੀ ਨੂੰਹ ਨੂੰ ਉਸ ਘਰੋਂ ਧੀ ਬਣਾ ਕੇ ਵਿਦਾ ਕਰਦਾ, ਉਹਦਾ ਗੱਜ ਵੱਜ ਕੇ ਵਿਆਹ ਕਰਦਾ। ਭਾਵੇਂ ਉਹਦੇ ਢਿੱਡ ਦੇ ਅੰਦਰ ਇੰਨੀ ਔਖ ਸੀ, ਪਰ ਉਹਨੇ ਆਪਣੀ ਧੀ ਬਣਾ ਕੇ ਉਹਦਾ ਵਿਆਹ ਕੀਤਾ, ਕਿਉਂਕਿ ਪਹਿਲਾਂ ਵੀ ਉਹਦਾ ਚੁੰਨੀ ਚੜਾਵਾ ਹੋਇਆ ਸੀ। ਤੇ ਉਹਨੂੰ ਵਿਦਾ ਕਰਨ ਵੇਲੇ ਉਹ ਦੋਨੇ ਜੀ ਭੁੱਬਾਂ ਮਾਰ-ਮਾਰ ਰੋਂਦੇ ਆ। ਵੀਰਪਾਲ ਦੇ ਪੇਕੇ ਵੀ ਵਿਆਹ 'ਚ ਬੁਲਾਏ ਜਾਂਦੇ ਆ। ਤੇ ਉਸ ਤੋਂ ਬਾਅਦ ਵੀਰਪਾਲ ਆ ਜਿਹੜੀ ਡੋਲੀ ਚੜ੍ਹਨ ਵੇਲੇ ਉਹ ਵੀ ਭੁੱਬਾਂ ਮਾਰ ਕੇ ਰੋਂਦੀ ਆ। ਤੇ ਉਹ ਇੱਕ ਗੱਲ ਵੀ ਕਹਿੰਦੀ ਆ ਵੀ ਅਕਸਰ ਧੀਆਂ ਨੂੰ ਇੱਕ ਗੱਲ ਕਹੀ ਜਾਂਦੀ ਆ ਵੀ ਤੇਰਾ ਵਿਆਹ ਹੋ ਗਿਆ, ਇਸ ਘਰੋਂ ਤੇਰੀ ਡੋਲੀ ਉੱਠੀ ਆ ਤੇ ਹੁਣ ਸਹੁਰੇ ਘਰੋਂ ਤੇਰੀ ਅਰਥੀ ਉੱਠਣੀ ਚਾਹੀਦੀ ਆ। ਤੇ ਉਹ ਕਹਿੰਦੀ ਵੀ ਜੇ ਮੇਰੀ ਡੋਲੀ ਆਪਣੇ ਪੇਕਿਓਂ ਉੱਠ ਕੇ ਇਸ ਘਰੇ ਮੇਰੀ ਡੋਲੀ ਆਈ ਸੀ, ਜੇ ਅੱਜ ਮੇਰੀ ਡੋਲੀ ਇੱਥੋਂ ਉੱਠ ਰਹੀ ਆ ਤਾਂ ਪਰ ਮੇਰੀ ਅਰਥੀ ਵੀ ਇੱਥੋਂ ਹੀ ਉੱਠੂ, ਕਿਉਂਕਿ ਮੈਂ ਭਾਵੇਂ ਤੁਹਾਡੀ ਧੀ ਬਣਾ ਲਿਆ ਤੁਸੀਂ ਮੈਨੂੰ, ਪਰ ਮੈਂ ਹੈਗੀ ਤੁਹਾਡੀ ਨੂੰਹ ਸੀ ਨਾ, ਇਸ ਘਰ ਦੇ ਵਿੱਚ ਹੀ ਮੇਰੀ ਮੌਤ ਹੋਊਗੀ, ਵੀ ਮੈਂ ਆਪਦੇ ਘਰ ਵਾਲੇ ਨੂੰ ਇਸ ਘਰ 'ਚ ਹੀ ਰੱਖੂੰ ਤੁਹਾਡੇ ਨਾਲ। ਅੱਜ ਤੁਸੀਂ ਮੈਨੂੰ ਵਿਦਾ ਕਰ ਰਹੇ ਹੋ, ਪਰ ਤੁਸੀਂ ਇਹ ਨਾ ਸੋਚੋ ਵੀ ਮੈਂ ਇੱਥੋਂ ਜਾ ਰਹੀ ਹਾਂ। ਇਹ ਗੱਲ ਸੁਣ ਕੇ ਸਾਰੇ ਰਿਸ਼ਤੇਦਾਰਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ। ਚਲੋ ਜੋ ਸ਼ਗਨ ਵਿਹਾਰ ਹੁੰਦੇ ਆ, ਉਹਨੂੰ ਉੱਥੋਂ ਤੋਰਿਆ ਜਾਂਦਾ, ਉਹ ਆਪਦੇ ਸਹੁਰੇ ਘਰ ਆਉਂਦੀ ਆ ਤੇ ਉਹਦਾ ਜਿਹੜਾ ਘਰ ਵਾਲਾ ਹੁੰਦਾ ਉਹ ਬਹੁਤ ਚੰਗਾ ਤੇ ਸਾਊ ਸੁਭਾਅ ਦਾ ਮੁੰਡਾ ਹੁੰਦਾ। ਅੱਗੇ ਤੁਰਦੀ ਆ ਜ਼ਿੰਦਗੀ ਤੇ 2 ਕੁ ਮਹੀਨਿਆਂ ਬਾਅਦ ਵੀਰਪਾਲ ਫਿਰ ਆਪਣੇ ਪਤੀ ਨੂੰ ਲੈ ਕੇ ਆਪਣੇ ਇੱਥੇ ਸੱਸ ਸਹੁਰੇ ਨਾਲ ਰਹਿੰਦੀ ਆ। ਤੇ ਉਹਨੇ ਕਦੇ ਵੀ ਆਪਣੇ ਸੱਸ ਸਹੁਰੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਸੀ। ਤੇ ਉਹ ਮੁੰਡਾ ਵੀ ਭਾਵੇਂ ਬੇਗਾਨਾ ਪੁੱਤ ਸੀ, ਪਰ ਉਹਨੇ ਜਗਰੂਪ ਸਿੰਘ ਤੇ ਮਹਿੰਦਰ ਕੌਰ ਦੀ ਆਪਣੇ ਮਾਂ-ਬਾਪ ਵਾਂਗ ਸੇਵਾ ਕਰੀ। ਦੋਨਾਂ ਜੀਆਂ ਨੇ ਉਹਨੂੰ ਬੜਾ ਸੰਭਾਲਿਆ ਤੇ ਜਗਰੂਪ ਤੇ ਮਹਿੰਦਰ ਨੇ ਵੀ ਉਹਨਾਂ ਨਾਲ ਕਦੇ ਕੋਈ ਵਿਤਕਰਾ ਨਹੀਂ ਕੀਤਾ। ਰਿਸ਼ਤੇ ਆ ਨਾ ਜਿਹੜੇ, ਕਈ ਵਾਰ ਸਾਡੇ ਆਪਦੇ ਖੂਨ ਦੇ ਰਿਸ਼ਤੇ ਆ ਜਿਹੜੇ, ਉਹ ਬੇਗੈਰਤ ਹੋ ਜਾਂਦੇ ਆ, ਪਰ ਜਿਹੜੇ ਰਿਸ਼ਤਿਆਂ ਨੂੰ ਪਿਆਰ ਦੇ ਪਾਣੀ ਨਾਲ ਸਿੰਜਿਆ ਜਾਵੇ, ਉਹ ਰਿਸ਼ਤੇ ਹਮੇਸ਼ਾ ਹਰੇ ਭਰੇ ਰਹਿੰਦੇ ਆ। ਭਾਵੇਂ ਕਿ ਜਗਰੂਪ ਸਿੰਘ ਤੇ ਮਹਿੰਦਰ ਕੌਰ ਲਈ ਇਹ ਫੈਸਲਾ ਬੜਾ ਔਖਾ ਸੀ, ਪਰ ਤੁਹਾਨੂੰ ਜਗਰੂਪ ਸਿੰਘ ਤੇ ਮਹਿੰਦਰ ਕੌਰ ਦਾ ਫੈਸਲਾ ਕਿਵੇਂ ਲੱਗਿਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।